ਇੱਧਰ ਲੱਗਾ ਮਟੀਰੀਅਲ ਤਿਆਰ ਹੋਣ ਦੇ, ਸ਼ਿਮਲਾ ਸ਼ਿਮਲਾ ਕੱਟ ਲਈ ਐਨ, ਤੇ ਇੱਧਰ ਸੰਦੀਪ ਨੇ ਪਨੀਰ ਕਰਤਾ ਸਿਸਟਮ ਵਧੀਆ ਪਨੀਰ ਵਾਲਾ। ਮੇਰੀ ਡਿਊਟੀ ਹੈ ਚੈਂਬਰ ਬਾਲਣਾ, ਮੈਂ ਲੱਗਾ ਹੁਣ ਚੈਂਬਰ ਬਾਲਣ ਲੱਗਾ ਆ। ਕਿਰਨ ਦੀਦੀ, ਆ ਸੀਖਾਂ ਵੀ ਧੋ ਦੇ ਬਾਊ, ਹੁਣ ਮਾਂਜ ਦੇ। ਆਲਾ ਬਾਊ, ਸੀਖਾਂ ਵੀ ਮਾਂਜ ਦੇ। ਨਾਲੇ ਤਾਂ ਗਰਮ ਪਾਣੀ ਨਾਲ ਮਾਂਜ। ਹਾਂ, ਕੀ ਕਰਨ ਡਈ ਆ? ਗਰਮ ਪਾਣੀ ਨਾਲ ਮਾਂਜ, ਚੱਲ ਗਰਮ ਪਾਣੀ ਚਾਲੂ। ਲੈ ਵੀ ਆਹ ਕੋਈ ਗੱਲ ਬਣੀ ਨਹੀਂ ਯਾਰ, ਹੈ ਕੰਮ ਬਣਿਆ ਨਹੀਂ ਉਹੋ ਜਿਹਾ ਹੈ।
ਹੈਲੋ।
ਡੀਜ਼ਲ ਪਾਇਆ ਪਰ ਉਨੀ ਗੱਲ ਬਣੀ ਨਹੀਂ, ਪੈਟਰੋਲ ਨਾਲ ਗੱਲ ਬਣਦੀ ਏ, ਡੀਜ਼ਲ ਦੇ ਨਾਲ ਨਹੀਂ ਉਨੀ ਗੱਲ ਬਣਦੀ। ਕੋਈ ਗੱਲ ਨਹੀਂ, ਕੋਈ ਨਹੀਂ, ਉਹ ਗੱਲ ਨਹੀਂ ਬਣਾ ਦੇਣੀ ਇਦਾਂ ਹੀ ਤੇ ਉੱਤੇ ਰੱਖ ਕੇ ਨਾ ਯਾਰ। ਐ ਓਕੇ ਰਿਪੋਰਟ ਕਰ ਦੇਣਾ ਕੰਮ ਯਾਰ। ਇੱਧਰ ਕਰੋ ਚੈੱਕ, ਮਟੀਰੀਅਲ ਬਣਿਆ ਪਿਆ ਐਨ ਓਕੇ ਦਾ ਰਿਪੋਰਟ। ਚੈਂਬਰ ਆਪਣਾ ਆ ਗਿਆ ਤੇ ਕਾਕਾ ਆਪਣਾ ਉੱਠ ਖਲੋਤਾ।
ਆ ਲਓ ਤੁਸੀਂ।
ਸੀਖਾਂ ਤਿਆਰ ਬਰ ਤਿਆਰ ਆ। ਇੱਧਰ ਵੇਖਿਓ, ਲੈ ਵੀ ਇੱਧਰ ਚੈਂਬਰ ਤਿਆਰ। ਠੀਕ ਹੈ ਜੀ, ਕਰੀ ਜਾ। ਇਹਨੂੰ ਚੁੱਕਦੀ ਉਹਦਾ।
ਆਹੋ, ਉਹਦੇ ਨਾਲ ਚੁੱਕ ਦੋ ਨਾ ਵੀ।
ਬਣਾਓ, ਪਨੀਰ ਦਾ ਟੁਕੜਾ ਇੱਕ ਲਾ ਦਾਂ।
ਹਰਗੁਣ ਤੰਗ ਕਰਨ ਡਈ ਡੈਡੀ ਨੂੰ ਹੁਣ। ਲੈ, ਬੜਾ ਫੋਨ ਲੱਗਾ ਈ।
ਦਾਦੇ ਆਪਣੇ ਕੋਲ ਗਈ ਉਹ। ਹਰ ਫਤਿਹ ਲੈ ਫੜਾ। ਹਾਂ,
ਜਾਣਾ ਨਾਨੀ ਕੋਲ ਜਾਣਾ?
ਲਓ ਜੀ, ਤਿਆਰੀ ਚੱਲਣ ਡਈ ਆ ਤੇ ਟਾਈਮ ਅਜੇ ਲੱਗੂਗਾ ਤੇ ਮੇਰੇ ਮੂੰਹ 'ਚ ਪਾਣੀ ਆਉਣ ਡਿਆ, ਕਦੋਂ ਬਣੇ ਤੇ ਮੈਂ ਖਾਵਾਂ। ਤੇ ਹਰਗੁਣ ਵੀ ਕਦੋਂ ਦੀ ਉਡੀਕਣ ਡਈ ਕਿ ਖਾਣਾ ਜਲਦੀ ਜਲਦੀ।
ਉਹਨੇ ਪਰਨਾ ਲਾਤਾ।
ਮਫਰਲ ਲਾਤਾ ਆ।
ਅਜੇ ਮੈਂ ਬੰਨ ਲੱਗੂੰਗੀ।
ਲੈ ਵੀ ਹੁਣ ਆ ਗਈ ਮੇਰੀ ਵਾਰੀ, ਮੈਂ ਲੱਗਾ ਖਾਣ। ਟੇਸਟ ਕਰੀਏ ਕਿਵੇਂ ਬਣਿਆ ਕੁਛ। ਇਹ ਖਾਦਾ ਹੀ
ਕਲਰ।
ਆਗਾ, ਉਹ ਕੋ ਖਾਦਾ ਹੀ?
ਉੱਥੇ ਮੇਰਾ ਡੱਬਾ ਹੀ ਪੂਰਾ ਫਾਫਾ ਹੀ। ਮੈਂ ਉਹ ਕਰਦਾ ਹੈ।
ਬਦਾਮ ਕਾਜੂ ਹੋਣੇ ਤੂੰ।
ਨਹੀਂ, ਮੇਰਾ ਉੱਪਰ ਵਾਲਾ ਛਾਣਾ ਨਾ, ਮੇਰਾ ਕਲਰ।
ਹੂੰ। ਹੂੰ। ਆਹੋ।
ਉਹ ਤੇ ਮੈਂ ਕਰਦਾ ਹੈ।
ਅੱਛਾ।
ਮੈਂ ਉਹ ਕਰਦਾ ਹੈ।
ਠੀਕ ਹੈ।
ਕਰਦੀ ਕੀ ਹੈਗੀ ਨੀ ਨਾ ਹੋਏ ਤੇ।
ਲੂਣ ਵਾਲਾ ਹੈ ਕਿ ਮਿੱਠੇ ਵਾਲਾ ਹੈ?
ਮਿੱਠੇ ਵਾਲਾ ਨਹੀਂ।
ਉਹ ਨਹੀਂ ਖਾਈਦਾ ਹਰਗੁਣ, ਉਹ ਨਹੀਂ ਚੰਗਾ ਹੁੰਦਾ ਪੁੱਤ।
ਮੈਂ ਖਾ ਲਿਆ ਵਾ।
ਨਹੀਂ ਖਾਈਦਾ, ਢਿੱਡ 'ਚ ਪੀੜ ਹੋਊਗੀ ਚੰਗਾ, ਠੀਕ ਆ?
ਮੈਂ ਖਾ ਲਿਆ ਵਾ।
ਨਹੀਂ ਪੁੱਤ ਖਾਈਦਾ।
ਮੈਂ ਖਾ ਲਿਆ ਵਾ।
ਬੋਲੀ ਦਿੰਦਾ ਓਕੇ ਪਾਪਾ ਜੀ ਨਹੀਂ ਖਾਂਦੀ, ਕਹੋ ਪਾਪਾ ਜੀ ਨਹੀਂ ਖਾਂਦੀ।
ਪਾਪਾ ਜੀ ਨਹੀਂ ਖਾਂਦਾ।
ਹਾਂ, ਵੈਰੀ ਗੁੱਡ। ਸਾਰੇ ਸੌਂ ਗਏ ਪਰ ਆਹ ਸੌਣ ਦਾ ਨਾਂ ਨਹੀਂ ਲੈਣ ਡਿਆ। ਟਾਈਮ ਤੁਹਾਨੂੰ ਵਿਖਾਉਂਦਾ ਕਿੰਨਾ ਹੋ ਗਿਆ ਜੀ। ਉਹ ਵੇਖ ਲਓ 12:30 ਹੁਣ ਹੋਣ ਵਾਲੇ ਜੀ, ਤੇ ਪਰ ਇਹਦੇ ਅੱਖਾਂ 'ਚ ਨੀਂਦ ਨਹੀਂ। ਪਤਾ ਨਹੀਂ ਕਿਹੜੀ ਸਮੱਗਰੀ ਖਾਧੀ ਇਹਨੇ। ਸਿਰ ਇਹਦਾ ਚੰਗਾ ਕਾਇਮ ਹੈ, ਰੌਲਾ ਪਾਈ ਜਾਂਦਾ। ਸੌਂ ਜਾ, ਸੌਂ ਜਾ, ਕਿਵੇਂ ਨਾ ਆ। ਆ ਜਾ ਆ ਜਾ ਵੀ ਕੁੜੀਏ, ਆ ਜਾ ਆ ਜਾ, ਸ਼ਾਬਾਸ਼, ਵੈਰੀ ਗੁੱਡ। ਕੋਈ ਨਹੀਂ ਹੈਗਾ, ਨਹੀਂ ਹੈਗਾ ਭਰਾਵਾ, ਮੇਰੇ ਅੱਖੇ ਨਾ ਲੱਗੀ।
ਬੋਲੋ।
ਮੈਂ ਕੋਈ ਨਹੀਂ ਹੈਗਾ, ਮੈਂ ਨਹੀਂ ਹੈਗਾ। ਚੱਲ ਠੀਕ ਆ।
ਪੈਸੇ ਪਾਤੇ ਨੇ।
ਅੱਛਾ ਚੱਲ ਠੀਕ ਆ। ਸਮਾਨ ਲੈਣ ਵਾਸਤੇ ਅਸੀਂ ਦੋ ਲੈਣੀਆਂ ਸ਼ੀਟਾਂ ਸਰਮਾਇਕੇ ਦੀਆਂ, ਤੇ ਭਰਾ ਡਿਆ ਮਦਦ ਕਰਾਉਣ ਮੇਰੇ ਨਾਲ। ਮੈਂ ਚੱਲ ਆ ਵੀ ਤੁਸੀਂ ਕਿਤੇ ਹਿੱਸਾ ਪਾ ਦਿਓ ਸਲੂਨ ਦੇ ਵਿੱਚ, ਇੱਕ ਅੱਧੀ ਚੁੱਕ ਲਓ ਸ਼ੀਟ ਸ਼ੂਟ।
ਠੀਕ ਆ।
ਇਦਾਂ ਹੈ ਲੱਕੜ ਮੰਡੀ। ਲੈ ਲਿਆ ਸਮਾਨ, ਹੁਣ ਚੱਲੇ ਆ। ਬਾਕੀ ਲੂਵਰ ਲਾਵਰ ਜਿਹੜੇ ਥੋੜੇ ਭਾਰੇ ਆ, ਤੇ ਜਿਵੇਂ ਸ਼ੀਟਾਂ ਲਈਆਂ ਉਹ ਆਪੇ ਹੁਣ ਉਹ ਤੇ ਛੋਟੇ ਹਾਥੀ ਤੇ ਆ ਜਾਣਗੀਆਂ ਯਾਰ, ਉਹ ਤੇ ਇੱਥੇ ਆਉਣੀਆਂ ਨਹੀਂ ਆ ਗੱਡੀ ਦੇ ਉੱਤੇ। ਟੂਟੀਆਂ ਕਿੱਡੀਆਂ ਸ਼ਾਨਦਾਰ ਨੇ, ਸਿੰਕ ਦੇਖਣ ਵਾਸਤੇ ਆਏ ਆ। ਹਾਂ ਹਾਂ, ਆਹ ਚੀਜ਼ਾਂ, ਹਾਂ ਹਾਂ। ਹੋਰ ਵੀ ਹੈਗੇ ਇਹਦੇ ਚ। ਅਸੀਂ ਚੱਲ ਗਏ ਭਰਾ, ਉਹਨਾਂ ਦਾ ਰੇਟ ਹੀ ਬੜਾ ਧੁੱਕੀ ਕੱਢਤੇ ਉਹਨਾਂ ਨੇ ਤੇ। ਮੈਂ ਨਾਲ ਹੀ ਅੰਡੋਲ ਇੱਕ ਬਹਾਨਾ ਜਿਹਾ ਮਾਰ ਕੇ ਬਾਹਰ ਆਇਆ, ਮੈਂ ਵੱਟ ਕੱਢਦੇ ਵੜ ਕੇ ਜਿੰਨਾ ਅੰਦਰ ਨੂੰ ਸਾਫ ਸਫਾਈ ਉਹਨੇ ਧੁੱਕੀ ਕੱਢਤੀ। ਕਹਿੰਦਾ ਭਾਈ ਤੁਹਾਨੂੰ ਮਿਲ ਹੀ ਜਾਊ 5000 ਦਾ। ਮੈਂ 5000 ਦੀ ਸਾਰੀ ਤਿਆਰ ਹੋ ਜਾਣੀ ਤੇ।
ਨਿੱਕਾ ਜਿਹਾ।
ਲੈ ਵੀ ਆਹ ਮਿਲਿਆ ਕੁਝ, ਦੇਖਦੇ ਆਂ ਵੀ ਕਿੱਦਾਂ ਲੈ ਲਈਏ ਫਿਰ ਇਹੋ ਹੀ।
ਸੋਹਣਾ ਵਾ।
ਚਲੋ ਠੀਕ ਆ ਫਿਰ, ਦੇ ਦਿਓ ਮਾਰੇ ਸ਼ੇਰਾ। ਲੈ ਵੀ ਨਜ਼ਾਰੇ ਬੰਨਤੇ ਹੋ ਮੇਰੇ ਭਰਾ ਨੇ, ਜਿੰਦਾ ਰਹਿ ਮੇਰਾ ਵੀਰ। ਇਹ ਰੱਖਤਾ ਸਮਾਨ, ਚੱਲੇ ਹੁਣ ਆਪਾਂ। ਲੈ ਵੀ ਇੱਥੋਂ ਲਿਆ ਆਪਾਂ ਸਮਾਨ, ਪਰ ਹੈ ਜਾਇਜ਼ ਰੇਟ ਆ ਬੰਦੇ ਦਾ ਯਾਰ, ਬੰਦਾ ਆ ਰੇਟ ਵਧੀਆ ਹੈ। ਇਹ ਰੋਡ ਹੈਗਾ ਅੰਮ੍ਰਿਤਸਰ ਤੋਂ ਜਲੰਧਰ ਬਾਈਪਾਸ ਰੋਡ ਨਹੀਂ ਆ, ਉਹ ਵੇਖੋ ਗਾੜੀ, ਉਹ ਬਾਬਾ ਜੀ ਦੀ ਜਗ੍ਹਾ ਯਾਰ, ਮੈਨੂੰ ਹੁਣ ਨਾਂ ਨਹੀਂ ਪਤਾ, ਦਰਸ਼ਨ ਦਾਸ ਦੇ ਡੇਰੇ ਤੋਂ ਅਗਲੇ ਬੰਨੇ ਨਾਲ ਹੀ।
ਦਰਸ਼ਨ ਦਾਸ।
ਆ ਵੇਖੋ ਆ ਵੀਰ। ਚਲਾ ਬੈਗ ਤੇ ਰੱਖ ਦਈਏ। ਲੈਣ ਦੀ ਚੀਜ਼ੀ, ਅੱਜ ਦੇ ਸਕੂਲੇ ਪੇਰੈਂਟਸ ਮੀਟਿੰਗ ਹੈਗੀ, ਚਲ ਗਈ, ਹੁਣੇ ਸਮਾਨ ਲੈ ਕੇ ਆਇਆ। ਚੱਲ ਬੜੀ ਆਵਾਜ਼ ਕੀਤੀ ਪਾਠ ਦੀ, ਥੋੜੀ ਘਟਾ ਮਾੜੀ ਆਵਾਜ਼, ਥੋੜੀ ਜਿਹੀ ਘਟਾ ਦੇ।
ਮੈਂ ਤਾਂ ਇੱਧਰ ਕਰਤਾ ਕੰਮ ਆ ਓਕੇ। ਇੱਧਰ ਲੈਣ ਦਾ ਸਿੰਕ ਦਾ ਟੂਟੀ ਲੈਣ ਦੀ, ਇੱਕ ਰਸੋਈ ਦੀ ਟੂਟੀ। ਟੂਟੀ ਵੇਖ ਕੰਡੀਸ਼ਨ ਦਾ, ਇੱਧਰ ਵੇਖ ਤੇ ਟੂਟੀ ਲਿਆਂਦੀ ਜਰਾ ਗਰਮ ਠੰਡੇ ਵਾਲੀ। ਓਕੇ ਰਿਪੋਰਟ ਹੈ ਕੰਮ, ਬੜੀ ਘੈਂਟ ਦਾ ਸਿਸਟਮ। ਖੋਲੋ ਭਲਾ ਮਾੜਾ ਵਿਖਾਓ ਭਲਾ ਕਿੱਦਾਂ ਡਿਜ਼ਾਈਨ ਆ। ਇਹ ਸ਼ੇਰਾ ਠੀਕ ਆ, ਓਕੇ। ਆਹ ਚੀਜ਼ ਲਿਆਂਦੀ ਵਾਈਟ ਤੇ ਇਧਰੋਂ ਆ ਡਿਜ਼ਾਈਨ ਹੈ ਇਹਦਾ, ਠੀਕ ਹੈ।
ਇਹਨਾਂ
ਆਹ ਜਿਹੜਾ ਵਿੱਚ ਰਹਿਣ ਦੇ ਫਿਰ ਪਿਆ ਦੇ।
ਵਿੱਚ ਰਹਿਣ ਦੇ ਨਾ, ਸਾਈਜ਼ ਇਹਦਾ ਵੇਖ ਲਓ ਕਿੰਨਾ।
ਆਹ ਚੀਜ਼ ਹੈ ਸਾਈਡ ਤੋਂ ਆਹ ਲਾਉਣਾ ਜਾਂ ਕਰੋ ਚੈੱਕ ਤੁਸੀਂ ਯਾਰ ਸਿੰਪਲ ਮੰਨਦੇ ਜੇ ਫਿਰ। ਲੈ ਵੀ ਹੋ ਗਿਆ ਕੰਮ ਓਕੇ। ਇਹ ਵੈਂਟੀ ਬਣ ਗਈ ਹੈ ਪਾਣੀ ਵਾਲੀ, ਠੀਕ ਹੈ। ਤੇ ਇਦਾਂ ਕਰਕੇ ਕੰਮ ਬਣਨਾ ਥੋੜਾ ਜਿਹਾ। ਆਹ ਵੇਖ ਲਓ ਤੁਸੀਂ ਪਾਰਟੀਸ਼ਨ ਜੇ ਇਦਾਂ ਇਹ ਬਣ ਜਾਣਾ ਵੈਕਸੀਨ ਨੂੰ, ਠੀਕ ਆ। ਆਹ ਲਾਗੇ ਆ ਡਰੋ ਬਣ ਜਾਣੇ 2 ਇੰਚ 2 ਇੰਚ 2 ਇੰਚ। ਇਹਦੇ 'ਚ ਸ਼ੀਸ਼ਾ ਲੱਗਣਾ ਸੈਂਟਰ ਦੇ ਵਿੱਚ, ਇਹਦੇ 'ਚ ਵੀ ਸੈਂਟਰ ਸ਼ੀਸ਼ਾ ਲੱਗਣਾ, ਇੱਕ ਸ਼ੀਸ਼ਾ ਇੱਥੇ ਲੱਗਣਾ। ਜਿਹੜਾ ਇੱਥੇ ਲੱਗਣਾ ਸ਼ੀਸ਼ਾ ਉਹ ਵੀ ਬੰਦਾ ਇਹੋ ਵਰਤ ਲਿਆ ਕਰੂਗਾ ਵੀ, ਠੀਕ ਆ ਜੀ। ਓਕੇ ਹੋ ਜਾਣਾ ਕੰਮ, ਰੱਖਤਾ ਉੱਤੇ ਕੰਮ, ਠੀਕ ਆ ਜੀ। ਹੁਣ ਉਹ ਵੇਸਟਿੰਗ ਪਿਆ ਵਾ ਤਾਂ ਇੱਥੇ ਹੁਣ ਟੂਟੀ ਲੱਗ ਜਾਣੀ ਆਪਣੀ। ਆਹ ਟੂਟੀ ਇੱਥੇ ਹੈ, ਓਕੇ ਰਿਪੋਰਟ ਹੋ ਗਿਆ ਨੀ ਕੰਮ।
ਬੜਾ ਕਚਰਾ ਹੀ ਆ ਵੇ।
ਇਹ ਕਿੱਥੋਂ, ਇਹ ਕਿਹੜੀ ਟੂਟੀ ਆ?
ਇਹਦਾ ਆ ਗੀਜ਼ਰ ਵਾਲੇ ਦਾ ਤੇ ਪਾਣੀ ਨਹੀਂ ਨਿਕਲਣ ਡਿਆ ਤੇ ਆ।
ਅੱਛਾ, ਇਹਦੇ ਚ ਇਹ ਕਿੱਥੋਂ ਆਇਆ ਵਾ? ਇਹ ਕੀ ਹੈ? ਲੱਕੜ ਆ ਜਿੱਦਾਂ ਇਹਦੇ ਫਸੀ ਵਿੱਚ।
ਲੱਕੜ ਲੁੱਕੜ
ਲੱਕੜ ਨਹੀਂ ਆ ਵੀ, ਉਹ ਇਹੋ ਪਾਣੀ ਦਾ ਹੀ ਆ ਸਿਸਟਮ ਜਿਹਾ ਹਨਾ, ਜੰਮ ਗਿਆ ਵਾ।
ਪਾਣੀ ਦਾ ਹੀ ਆ।
ਖੋਲ ਕੇ ਤੇ
ਕਰਦ ਜੀ ਮਾਰ ਡੈਡੀ, ਕਰਦ ਮਾਰ।
ਆਹੋ, ਵੱਖਰੀ ਵਿੱਚ ਜਾਲੀਆਂ ਵਾ।
ਇਹ ਖਾਂਦੇ ਆ ਸਵਾਦੇ ਸਵਾਦੇ ਫਿਰ। ਵਾਹ ਵਾਹ ਵਧੀਆ ਲੱਗਦੀ ਏ। ਇੱਧਰ ਆ ਮੈਂ ਪੁੱਤ, ਇੱਧਰ ਆ। ਫਿਰ ਲਿਆਂਦਾ ਹੁਣੇ ਅੱਜ ਮੈਂ ਸੰਦੀਪ ਨੂੰ ਸਲੂਨ ਤੋਂ। ਹਾਂਜੀ, ਕੀ ਹਾਲ ਜੇ? ਠੀਕ ਠਾਕ ਹੋ? ਚਲੋ ਵਧੀਆ ਚਾਹੀਦਾ। ਕਹਿੰਦਾ ਮੰਮੀ ਬੈਠੇ ਨੇ।
ਇਹ ਉਦਾਂ ਕੱਪੜੇ ਵਧੀਆ ਨਿਖੇਰਦੀ ਉਦਾਂ ਹਨਾ।
ਕੀ ਇਹਦਾ ਨਾਂ ਈ ਉਹ?
ਕੰਮ ਤੇ ਓਦਾਂ ਸਾਰਾ ਸਹੀ ਆ।
ਉੱਥੇ ਨਾ ਬੱਤੀ ਭਰਾਵਾ ਬੰਦ ਹੋ ਗਈ, ਫਿਰ ਅਸੀਂ ਆ ਗਏ। ਉੱਦਾਂ ਜੀਜੇ ਨੇ ਵਿਚਾਰੇ ਨੇ ਹੋਰ ਥੋੜਾ ਟਾਈਮ ਕੰਮ ਕਰਨਾ ਹੈਗਾ, ਪਰ ਬੱਤੀ ਬੰਦ ਹੋ ਗਈ ਉੱਥੇ ਤੇ।
ਅੱਜ ਕੀ ਨਿਬੜਿਆ?
ਅੱਜ ਯਾਰ ਕੀ ਨਿਬੜਿਆ, ਇਹ ਪਾਰਟੀਸ਼ਨ ਜੀ ਕੀਤੀ ਆ, ਵੈਂਟੀ ਵੀ ਬਣਾਤੀ ਆ, ਵੈਂਟੀ ਬਣਾਤੀ ਆ।
ਕਰਤੀ। ਹਾਂ।
ਤੇ ਸਨਮਾਈਕਾ ਅੱਜ ਨਹੀਂ ਭਾਜੀ, ਸਾਰੇ ਢਾਂਚੇ ਡੇ ਠੋਕਣ ਜਿੰਨੇ ਵੀ ਹੈਗੇ, ਫਿਰ ਇੱਕੋ ਵਾਰੀ ਸਨਮਾਈਕੇ ਵਾਲੇ ਹੋਣਗੇ ਨਾ।
ਸਨਮੇਕਾ ਨੀ ਲਾਇਆ ਲਿਖੇ? ਫੇਰ ਢਾਂਚੇ ਉਧੇੜ ਉਧੇੜ ਕੇ ਲਾਉਣਗੇ।
ਹਾਂ, ਨਹੀਂ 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 ਨਾ, ਉੱਪਰੇ ਲਾ ਦੇਣਾ।
ਨਾ, ਉੱਪਰ ਲੱਗ ਜਾਣਾ ਨਾ
ਅੱਜ ਕੱਲ੍ਹ ਹੁਣ ਟੇਪਾਂ ਸਾਰਾ ਸਿਸਟਮ ਆ ਗਿਆ, ਹੀਟੈਕਸ ਆ ਗਏ, ਝੱਟ ਲੱਗ ਜਾਂਦਾ 10 ਮਿੰਟਾਂ 'ਚ।
ਤੇ ਅੰਦਰ ਬਾਹਰ ਵੀ ਏਦਾਂ ਲਾਉਣਾ? ਨਹੀਂ ਨਹੀਂ।
ਅੰਦਰ ਬਾਹਰ ਵੀ ਇਦਾਂ ਹੀ, ਅੰਦਰ ਬਾਹਰ ਲਾਉਣ ਦੀ ਲੋੜ ਹੀ ਨਹੀਂ ਹੈ। ਜਿੱਥੇ ਜ਼ਰੂਰਤ ਅੰਦਰ ਬਾਹਰ ਉੱਥੇ ਲਾਉਣਾ, ਦੂਜੇ ਤੇ ਨਹੀਂ ਲਾਉਣਾ।
ਅੱਛਾ।
ਹਾਂ, ਦਰਾਜਾਂ 'ਚ ਅੰਦਰ ਬਾਹਰ ਲਾਉਣ ਦੀ ਲੋੜ ਆ।
ਪੇਂਟ ਜਾ ਹੋ ਜੇ ਜਾ ਅੰਦਰ।
ਹੂੰ ਨਹੀਂ, ਅੰਦਰ ਵਾਸਤੇ ਮੈਂ ਥੋੜ੍ਹਿਆਂ ਵਾਸਤੇ ਉਹ ਖੜਿਆ ਵਾ ਸਨਮਾਈਕਾ ਦਰਾਜਾਂ ਵਾਸਤੇ। ਤਾਂ ਉੱਠ, ਬਾਜੀ ਪੈ ਜਾਣੀ ਓ। ਤਾਂ ਉੱਠ ਪੁੱਤ, ਤਾਂ ਉੱਠ, ਮੇਰੀ ਧੀ ਬੜੀ ਬੀਬੀ ਹੈ। ਤਾਂ ਉੱਠੀ ਤਾਂ ਪਾਪਾ ਦੇ ਆਖੇ ਲੱਗੀਦਾ, ਫਿਰ ਸਾਰੇ ਜਣੇ ਕਹਿੰਦੇ ਪਾਪਾ ਦੇ ਆਖੇ ਨਹੀਂ ਲੱਗਦੀ। ਹਾਂ,
ਤੇਰੇ ਦੋਵੇਂ ਕਮਰੇ ਆ, ਇੱਕ ਮੇਰਾ, ਇੱਕ ਤੇਰਾ।
ਸੌਂ ਗਈ? ਦਾਦੇ ਨੂੰ ਬੁਲਾਇਆ ਨਹੀਂ?
10:38 ਮਿੰਟ ਤੇ ਤੁਰੇ ਤੇ 10:45 ਦੇ ਘਰੇ ਆ ਗਏ ਆਪਾਂ। ਮਤਲਬ 5-6 ਮਿੰਟਾਂ ਦੇ ਵਿੱਚ ਆ ਗਏ। ਬੜੀ ਛੇਤੀ ਆਏ ਆਪਾਂ ਨਾ ਸੰਦੀਪ ਟਾਲੇ ਤੋਂ ਫਿਰ। ਹਾਂ। ਰੁਕ, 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 ਹਿੱਲਣਾ। ਚੱਲ, ਰੁਕ ਲਾ।
ਚੱਲ ਬਸ ਕਰ।
ਮੈਂ ਕੰਮ ਓਹੋ, ਇਦਾਂ ਕਰਨਾ ਤਾਂ ਹੀ ਲੱਗੂਗੀ। ਮੈਂ ਚੱਲ ਬਸ ਇਹਨੂੰ ਕਰ ਹੁਣ ਲੱਗ ਗਈ।
ਉਹਦੇ ਸਾਈਡਾਂ ਤੇ ਲੱਗੀ ਨਹੀਂ, ਉਹ ਕਹਿੰਦੀ ਹੈ ਸਾਈਡਾਂ ਤੇ।
ਸਾਈਡਾਂ ਤੇ। ਮੂੰਹ ਖੋਲ ਆ, ਵੱਡਾ ਬੁੱਗਾ ਖੋਲ।
ਦਾਦਾ ਆ ਗਿਆ ਲੱਗਦਾ।
ਚੱਲ।
ਚੱਲ ਠੀਕ ਆ ਹੁਣ।
ਚੱਲ। ਮੈਂ ਕਰਦੀ ਹਾਂ। ਚੱਲ ਹੁਣ ਵਧੀਆ ਲੱਗੀ ਇਹ, ਬੜੀ ਵਧੀਆ ਲੱਗਦੀ ਏ ਇਹਦੇ, ਵਧੀਆ ਲੱਗਦੀ ਏ ਹਨਾ, ਇਹ ਸੋਹਣੀ ਲੱਗ ਜਾਂਦੀ ਹੈ। ਨਾ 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 ਛੇੜਨਾ।
ਸਾਫ਼ ਕਰਨ ਦੀ ਆ, ਸਾਈਡਾਂ ਲੱਗ ਗਈ ਨਾ।
ਚੱਲ ਬਸ, ਇਹ ਵਧੀਆ ਲੱਗਦੀ ਏ ਇਹਦੀ ਯਾਰ, ਇਹ ਇੰਨੀ ਸੋਹਣੀ ਕਿੱਥੋਂ ਲੈਂਦੀ ਹੈ? ਸੌਂ ਗਏ ਚਾਚੀ, ਨੀਂਦ ਆ ਗਈ? ਅੱਛਾ ਅੱਛਾ ਅੱਛਾ। ਵੇਲਾ ਇੱਥੇ ਵੇਲਾ ਇੰਨੀ ਠੰਡ ਨਹੀਂ ਹੈਗੀ ਇਹਨਾਂ ਦੇ, ਉੱਥੇ ਬਹੁਤ ਠੰਡ ਆ ਯਾਰ, ਉੱਥੇ ਤੇ ਬੁਰੇ ਹਾਲ।
ਆਹੋ, ਉੱਥੇ ਬੜੀ ਠੰਡ।
ਨਾਲ ਹੀ ਕਹਿੰਦੀ ਮੈਂ ਬਹਿਣਾ ਵਾ।
ਹਾਂ, ਕਹਿੰਦੀ ਇੱਥੇ ਬਿਠਾ ਮੈਨੂੰ ਉੱਚੇ ਥਾਂ ਤੇ।
ਆਹ ਵਧੀਆ ਬਣਦੀਆਂ ਨਾ।
ਹੈਂ?
ਆਟੇ ਵਾਲੀਆਂ ਨਾ।
ਆਹੋ।
ਆਹ ਵਧੀਆ ਬਣਦੀਆਂ ਵਾ ਸੇਵੀਆਂ।
ਕਿਸੇ ਦਿਨ ਬਣਾਵਾਂਗੇ ਉਹ ਵੀ, ਗਾਜਰਾਂ ਦਾ ਗਜਰੇਲਾ ਬਣਾਵਾਂਗੇ। ਉਹ ਵੀ ਬੜਾ ਸਵਾਦ ਲੱਗਦਾ ਹਨਾ।
ਉਹਦੇ ਚ ਹੋਏ ਨਹੀਂ ਹੁਣ ਹਨਾ ਮਸ਼ੀਨ ਚ ਗਾਜਰਾਂ।
ਹੈਂ? ਆਹੋ, ਉਹਦੇ ਚ ਹੋ ਜਾਣਾ।
ਜਲਦੀ ਹੋਏ ਨੇ। ਹਰਗੁਣ, ਤੇਰਾ ਗਾਣਾ, ਤੇਰਾ ਰੰਗ ਕਾਲਾ ਵੇ।
ਹਟ ਹਟ।
ਡਿੱਗ ਨਾ ਜਾਈਂ।
ਨਹੀਂ, ਨਹੀਂ, ਹਟ ਹਟ, ਮੈਂ ਬੋਲਾ।